ਤਰਨਤਾਰਨ ਬੈਡਮਿੰਟਨ ਐਸੋਸੀਏਸ਼ਨ ਵੱਲੋਂ ਪਹਿਲਾ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਖਿਡਾਰੀਆਂ ਨੇ ਭਾਗ ਲਿਆ। ਐਸੋਸੀਏਸ਼ਨ ਦੇ ਮੈਂਬਰਾਂ ਨੇ ਦੱਸਿਆ ਕਿ ਇਸ ਟੂਰਨਾਮੈਂਟ ਦਾ ਮੁੱਖ ਮਕਸਦ ਬੱਚਿਆਂ ਨੂੰ ਖੇਡਾਂ ਨਾਲ ਜੋੜਨਾ ਹੈ ਅਤੇ ਅਗਲੀ ਵਾਰ ਇਸ ਤੋਂ ਵੱਡਾ ਟੂਰਨਾਮੈਂਟ ਕਰਵਾਇਆ ਜਾਵੇਗਾ। ਇਸ ਮੌਕੇ ਟੂਰਨਾਮੈਂਟ ਵਿੱਚ ਜੇਤੂ ਰਹੇ ਖਿਡਾਰੀਆਂ ਨੂੰ ਮੈਡਲ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੁਖਬੀਰ ਸਿੰਘ, ਹਰਮਨਪ੍ਰੀਤ ਸਿੰਘ, ਸੁਖਦੀਪ ਸਿੰਘ, ਰਛਪਾਲ ਸਿੰਘ, ਬਲਕਰਨ ਸਿੰਘ ਅਤੇ ਸਾਰੇ ਮੈਂਬਰ ਮੌਜੂਦ ਸਨ। ਟੂਰਨਾਮੈਂਟ ਵਿੱਚ ਭਾਗ ਲੈਣ ਆਏ ਬੱਚਿਆਂ ਨੇ ਕਿਹਾ ਕਿ ਉਹਨਾਂ ਨੂੰ ਇਸ ਟੂਰਨਾਮੈਂਟ ਵਿੱਚ ਖੇਡ ਕੇ ਬਹੁਤ ਵਧੀਆ ਲੱਗਾ ਹੈ ਅਤੇ ਇਹੋ ਜਿਹੇ ਟੂਰਨਾਮੈਂਟ ਬੱਚਿਆਂ ਨੂੰ ਅੱਗੇ ਵਧਣ ਲਈ ਇੱਕ ਵਧੀਆ ਪਲੇਟਫਾਰਮ ਹਨ।
ਇਹ ਭਾਜੀ ਬੜਾ ਇੱਕ ਵਧੀਆ ਪਲੇਟਫਾਰਮ ਆ ਬੱਚਿਆਂ ਦਾ, ਕਿਉਂਕਿ ਇਹਨਾਂ ਦੇ ਵਿੱਚੋਂ ਹੀ ਜਿਹੜੇ ਆ ਬੱਚੇ ਸਟੇਟ ਲੈਵਲ ਦੇ ਉੱਤੇ, ਨੈਸ਼ਨਲ ਲੈਵਲ ਦੇ ਉੱਤੇ, ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜੇ ਪਲੇਅਰ ਆ ਪੈਦਾ ਹੋਣੇ ਆ। ਜਦੋਂ ਆਪਾਂ ਕੰਪੀਟੀਸ਼ਨ ਕਰਾਉਣੇ, ਹੁਣ ਘਰ ਦੇ ਵਿੱਚ ਤੇ ਹਰੇਕ ਹੀ ਬੰਦਾ ਕਹਿੰਦਾ ਆਪਣੇ ਘਰੇ ਪਰਿਵਾਰ 'ਚ ਮੈਂ ਤਕੜਾ ਜੀ, ਮੈਂ ਵਧੀਆ ਪਲੇਅਰ ਆ। ਕੰਪੀਟੀਸ਼ਨ ਕਰਾਉਣ ਦੀ ਮਹੱਤਤਾ ਹੀ ਆਪਣੀ ਆਹ ਹੁੰਦੀ ਆ ਕਿ ਬੱਚੇ ਦੀ ਦੀ ਅਬਿਲਿਟੀਜ਼ ਪਛਾਣੀ ਜਾਵੇ। ਤੁਹਾਨੂੰ ਪਤਾ ਵੀ ਚੰਗੇ ਸਰੀਰ ਦੇ ਵਿੱਚ ਹੀ ਚੰਗੇ ਜਿਹੜਾ ਮਨ ਦਾ ਉਹ ਵਿਕਾਸ ਹੁੰਦਾ, ਡਿਵੈਲਪਮੈਂਟ ਹੁੰਦੀ ਆ। ਬਾਕੀ ਬੈਡਮਿੰਟਨ ਗੇਮ, ਗੇਮਾਂ ਸਾਰੀਆਂ ਚੰਗੀਆਂ, ਬੈਡਮਿੰਟਨ ਗੇਮ ਇੱਕ ਐਵੇਂ ਦੀ ਆ ਜਿਹਦੇ 'ਚ ਸਟੈਮਿਨਾ ਵੀ ਚਾਹੀਦਾ, ਸਪੀਡ ਵੀ ਚਾਹੀਦੀ ਆ, ਲਚਕ ਵੀ ਚਾਹੀਦੀ ਆ, ਸਟਰੈਂਥ ਵੀ ਚਾਹੀਦੀ ਆ। ਆਲ ਓਵਰ ਬਾਡੀ ਦੀ ਡਿਵੈਲਪਮੈਂਟ ਜਿਹੜੀ ਆ ਉਹ ਬੈਡਮਿੰਟਨ ਦੇ ਨਾਲ ਹੁੰਦੀ ਆ। ਇਹ ਬੜਾ ਹੀ ਤਕੜਾ ਉਤਸ਼ਾਹਿਤ ਐਤਕੀਂ ਫਸਟ ਟਾਈਮ ਤੇ ਕਰਵਾ ਰਹੇ ਨੇ। ਕੋਚ ਸਾਹਿਬ ਸਾਰੇ ਮੇਰੇ ਨਾਲ ਨੇ। ਗਾਂਹ ਦੇ ਉੱਤੋਂ ਇਹ ਹੋਰ ਜ਼ਿਆਦਾ ਜਿਹੜਾ ਰਾ- ਆਪਾਂ ਨੂੰ ਗੈਦਰਿੰਗ ਆ, ਜਿਹੜੇ ਪਲੇਅਰ ਆ, ਜਿਹੜੇ ਸਾਰੇ ਆਲ ਓਵਰ ਪੰਜਾਬ ਦੇ ਵਿੱਚ ਪਲੇਅਰ ਇੱਥੇ ਆਪਾਂ ਨੂੰ ਵੇਖਣ ਨੂੰ ਮਿਲਿਆ ਕਰਨਗੇ।
ਇਹ ਸਾਡਾ ਤਰਨਤਾਰਨ ਬੈਡਮਿੰਟਨ ਐਸੋਸੀਏਸ਼ਨ ਵੱਲੋਂ ਕਰਵਾਇਆ ਜਾ ਰਿਹਾ ਜੀ ਟੂਰਨਾਮੈਂਟ। ਬਹੁਤ ਹੀ ਜੋਰਾਂ ਸ਼ੋਰਾਂ ਨਾਲ ਸਾਰੇ ਸਾਡੇ ਭਰਾਵਾਂ ਨੇ ਬਹੁਤ ਸਾਥ ਦਿੱਤਾ, ਜੋ ਕਿ ਸਾਨੂੰ ਪੰਜਾਬ ਵੱਲੋਂ ਐਫੀਲੀਏਸ਼ਨ ਮਿਲ ਚੁੱਕੀ ਹੈ ਜੀ। ਬਹੁਤ ਜਲਦ ਸਾਡੇ ਇਸ ਜ਼ਿਲ੍ਹੇ ਦੇ ਬੱਚੇ ਸਾਡਾ ਬਹੁਤ ਨਾਮ ਰੋਸ਼ਨ ਕਰਨਗੇ, ਜੋ ਕਿ ਸਟੇਟ ਦੇ ਵਿੱਚ ਵੀ ਪਾਰਟੀਸਪੇਟ ਕਰਨਗੇ। ਤੇ ਅਸੀਂ ਸਾਰਿਆਂ ਤੋਂ, ਸਾਡੇ ਸਾਰੇ ਵੱਡੇ ਭਰਾ ਜਿਨ੍ਹਾਂ ਬਹੁਤ ਸਾਥ ਦਿੱਤਾ ਸਾਡਾ, ਤੇ ਅਸੀਂ ਚਾਹੁੰਦੇ ਹਾਂ ਕਿ ਅਗਾਂਹ ਅੱਗੇ ਵੀ ਸਾਡਾ ਇਹ ਸਾਥ ਦੇਣ, ਤਾਂ ਜੋ ਅਸੀਂ ਇਸ ਜ਼ਿਲ੍ਹੇ ਦੇ ਵਿੱਚੋਂ ਵੀ ਹੋਰ ਬੱਚੇ ਅੱਗੇ ਲੈ ਕੇ ਜਾ ਸਕੀਏ ਤੇ ਇਸ ਜ਼ਿਲ੍ਹੇ ਦਾ ਵੀ ਨਾਮ ਰੋਸ਼ਨ ਕੀਤਾ ਜਾਵੇ ਇਸ ਗੇਮ ਦੇ ਵਿੱਚ।
अमृतसर से आया हूँ। यहाँ पे तरन तारन में बैडमिंटन एसोसिएशन ने यहाँ पे मैच कराया पहली बार। मेरे को यहाँ पे आके बहुत अच्छा लगा और अरेंजमेंट भी बहुत अच्छी है। यहाँ पे अ, खेलने का यहाँ पे बहुत फ़ायदा है। एक तो इससे हमारी स्किल्स डेवलप हो रही हैं और आगे जाके हम इस तरन तारन डिस्ट्रिक्ट का नाम भी रोशन कर सकते हैं। और पहले तो क्या होता था कि यहाँ से तरन तारन के बच्चों को भी अमृतसर जाके खेलना पड़ता था, लेकिन अब ऐसा नहीं है। पहली बार बैडमिंटन एसोसिएशन ऑफ तरन तारन ने यहाँ पे मैच कराया और इससे आगे जाके हमें बहुत फ़ायदा।
ਅ, ਇੱਥੋਂ ਦੇ ਟੂਰਨਾਮੈਂਟਸ ਜਿਹੜਾ ਐਸੋਸੀਏਸ਼ਨ ਕਰਵਾ ਰਿਹਾ, ਮੈਨੂੰ ਬਹੁਤ ਖੁਸ਼ੀ ਹੋ ਰਹੀ ਆ। ਐਂਡ ਮੇਰਾ ਨਾਮ ਸੁਖਮਨ ਅ, ਸੁਖਮਨਦੀਪ ਕੌਰ ਹੈ। ਮੈਂ ਅੰਡਰ ਸੈਵਨਟੀਨ 'ਚ ਪਾਰਟੀਸਪੇਟ ਕੀਤਾ ਹੈ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿਹੜਾ ਜ਼ਿਲ੍ਹੇ ਵੱਲੋਂ ਬੈਡਮਿੰਟਨ ਐਸੋਸੀਏਸ਼ਨ ਕਰਵਾਇਆ ਜਾ ਰਿਹਾ, ਉਹਦੇ 'ਚ ਸਾਨੂੰ ਮਤਲਬ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਹਦੇ 'ਚ ਪਾਰਟੀਸਪੇਟ ਕੀਤਾ ਅਤੇ ਬਹੁਤ ਵਧੀਆ ਅਰੇਂਜਮੈਂਟਸ ਨੇ ਇੱਥੋਂ ਦੀਆਂ ਅਤੇ ਬੜਾ ਵਧੀਆ ਲੱਗਦਾ ਹੈ ਖੇਡ ਕੇ।
So thank you badminton association ਕਰਵਾਉਣ।
ਆਈ ਹਾਂ, ਬਹੁਤ ਵਧੀਆ ਲੱਗਾ। ਇੱਥੋਂ ਦੇ ਅਰੇਂਜਮੈਂਟ ਸਾਰੇ ਬਹੁਤ ਵਧੀਆ ਲੱਗੇ। ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੀਆਂ ਸਕਿੱਲਸ ਵਧਾਓ ਖੇਡ ਕੇ।